ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੀ ਮਦਰਸੇ ਦੀ ਟੀਮ ਆ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਤੇ ਬਾਕੀ ਸਾਡੇ ਉਸਮਾਨ ਸਾਹਿਬ ਖੜੇ ਨੇ, ਸਾਡੇ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੀ ਸ਼ਾਨ ਨੇ, ਸਾਡੀ ਕੌਮ ਦੇ ਰਹਿਨੁਮਾ ਨੇ, ਸਾਡੇ ਭਰਾ ਨੇ ਵੱਡੇ, ਤੇ ਹਰ ਚੰਗੇ ਕੰਮਾਂ ਲਈ ਅੱਗੇ ਰਹਿੰਦੇ ਨੇ, ਸਾਡੇ ਲਈ ਕੀਮਤੀ ਸਮਾਂ ਕੱਢਿਆ। ਸਾਡੇ ਪ੍ਰਧਾਨ ਜੀ ਨਗਰ ਕੌਂਸਲ ਵਿੱਕੀ ਸ਼ਰਮਾ ਜੀ, ਇਹਨਾਂ ਤੇ ਬਹੁਤ ਬਹੁਤ ਧੰਨਵਾਦ ਆ। ਇਹ ਜਿਹੜਾ ਮੈਸੇਜ ਦਿੱਤਾ, ਇਹ ਸਾਰੀਆਂ ਸੰਸਥਾਵਾਂ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਨਹੀਂ ਹੈ, ਹਰ ਸਮੇਂ ਆਪਣੇ ਆਪਣੇ ਕੰਮ ਕਰਦੀਆਂ। ਉਦਾਂ ਹੀ ਸਾਡੀ ਵੀ ਡਿਊਟੀ ਬਣਦੀ ਸੀ ਸਾਡੇ ਭਾਈਚਾਰੇ ਵੱਲੋਂ, ਮਦਰਸੇ ਵੱਲੋਂ। ਇਹ ਐਂਬੂਲੈਂਸ ਹੈ, ਇਹ ਐਂਬੂਲੈਂਸ ਹੈ, ਜਿਵੇਂ ਭਾਜੀ ਉਹਨਾਂ ਨੇ ਦੱਸਿਆ ਸਾਰਿਆਂ ਨੇ, ਮੈਨੂੰ ਜ਼ਿਆਦਾ ਮੇਰੇ ਸੀਨੀਅਰ ਬੰਦੇ ਖੜੇ ਆ, ਮੈਂ ਬੋਲਦਾ ਵਧੀਆ ਨਹੀਂ ਲੱਗਦਾ, ਪਰ ਮੇਰੇ ਦਿਲ ਦੀ ਜੀ ਫੀਲਿੰਗ ਆ ਉਹ ਮੈਂ ਤੁਹਾਨੂੰ ਕਹਿਣੀ ਚਾਹਣਾ। ਉਹਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਐਂਬੂਲੈਂਸ ਹਰ ਇੱਕ ਇਨਸਾਨੀਅਤ ਲਈ ਆ, ਇਨਸਾਨਾਂ ਲਈ ਆ, ਇਹ ਕਿਸੇ ਹੋਰ ਚੀਜ਼ਾਂ ਲਈ ਨਹੀਂ ਹੈਗਾ। ਕਿਸੇ ਨੂੰ ਵੀ ਜ਼ਰੂਰਤ ਆ, ਚੌਵੀ ਘੰਟੇ ਇੱਕ ਨੰਬਰ ਦਵਾਂਗੇ ਅਸੀਂ, ਆਪਣੇ ਟੀਮ ਵੱਲੋਂ ਨੰਬਰ ਦੇਣਗੇ, ਉਹ ਲਾਵਾਂਗੇ। ਕਿਸੇ ਨੂੰ ਵੀ ਚੌਵੀ ਘੰਟੇ ਜ਼ਰੂਰਤ ਪਊਗੀ, ਇਨਸ਼ਾਅੱਲਾ ਐਂਬੂਲੈਂਸ ਤਿਆਰ ਖੜੀ ਰਹੂਗੀ ਹਮੇਸ਼ਾ, ਜਿੱਥੇ ਵੀ ਜ਼ਰੂਰਤ ਪਊਗੀ। ਅਸੀਂ ਹਮੇਸ਼ਾ ਕਿਸੇ ਨੂੰ ਜਵਾਬ ਨਹੀਂ, ਕਿਸੇ ਵੀ ਸ਼ਹਿਰ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਫੇਰ ਤੋਂ ਦੁਬਾਰਾ ਤੋਂ ਉਸਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹੜਾ ਇੱਕ ਨੇਕ ਕੰਮ ਕਰਨ ਲਈ ਸ਼ਹਿਰ ਦੇ ਵਿੱਚ ਆਏ ਨੇ। ਇਹ ਨਹੀਂ ਪਤਾ ਕਿਹਨੂੰ ਜ਼ਰੂਰਤ ਪੈਣੀ ਹੈ ਐਂਬੂਲੈਂਸ ਦੀ, ਰੱਬ ਕਿਸੇ ਨੂੰ ਜ਼ਰੂਰਤ ਨਾ ਪਾਵੇ।
ਹਾਂਜੀ ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਮੁਬਾਰਕ ਦਿਨ ਹੈ, ਇੱਕ ਐਂਬੂਲੈਂਸ ਜਿਹੜੀ ਲੋਕਾਂ ਦੀ ਸੇਵਾ ਲਈ?
ਪਹਿਲਾਂ ਤਾਂ ਮੈਂ ਅ, ਭਰਾਵਾਂ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਇਹ ਉਪਰਾਲਾ ਕਰਿਆ, ਤੇ ਜਿਹੜਾ ਇਹ ਉਪਰਾਲਾ ਇਹ ਸ਼ਹਿਰ ਦੇ ਲਈ ਬਹੁਤ ਲਾਹੇਵੰਦ ਹੈ, ਕਿਉਂਕਿ ਕਈ ਵਾਰ ਸਾਡੀਆਂ ਜਿਹੜੀਆਂ ਸਰਕਾਰੀ ਸੇਵਾਵਾਂ ਨੇ ਉਹ ਨਹੀਂ ਮਿਲ ਪਾਉਂਦੀਆਂ, ਤਾਂ ਇਹ ਜਿਹੜੀ ਸੇਵਾ ਵਾ ਇਹ ਸਾਰਿਆਂ ਵਾਸਤੇ ਓਪਨ ਆ ਤੇ ਸਾਰਿਆਂ ਨੂੰ ਇਹਦਾ ਜਿਹੜਾ ਲਾਭ ਆ ਮਿਲਣਾ ਵਾ। ਤੇ ਬੜਾ ਖੁਸ਼ੀ ਵਾਲਾ ਦਿਨ ਆ, ਸਾਡੇ ਵੱਡੇ ਵੀਰ ਜੀ ਆਏ ਨੇ ਤੇ ਅ, ਬੜਾ ਪਿਆਰ ਸਤਿਕਾਰ, ਕਿਉਂਕਿ ਮੈਂ ਇਹਨਾਂ ਨੂੰ ਜਦੋਂ ਵੀ ਮਿਲਿਆ ਜਾਂ ਜਦੋਂ ਵੀ ਅਸੀਂ ਇਹਨਾਂ ਨੂੰ ਕਿਤੇ ਵੀ ਟੀਵੀ ਚੈਨਲ ਤੇ ਦੇਖਿਆ, ਤਾਂ ਜਿਹੜਾ ਇਹਨਾਂ ਦਾ ਏਕਤਾ ਦਾ ਸੰਦੇਸ਼ ਆ ਹਮੇਸ਼ਾ ਹੀ ਸਮਾਜ ਦੇ ਵਿੱਚ ਉਹ ਆਉਂਦਾ ਰਿਹਾ, ਤੇ ਮਿਲ ਕੇ ਬੜਾ ਵੱਡੇ ਭਰਾ ਵਾਲੀ ਫੀਲਿੰਗ ਆਉਂਦੀ ਆ। ਬਹੁਤ ਖੁਸ਼ੀ ਵਾਲਾ ਕਾ।
ਕਿਵੇਂ ਲੱਗਦਾ ਤੁਹਾਨੂੰ, ਪਹਿਲਾਂ ਵੀ ਇੱਕ ਵਾਰ ਅ, ਇਮਾਮ ਸਾਹਿਬ ਦੇ ਨਾਲ ਮਸਜਿਦ ਦਾ ਨੀਂਹ ਪੱਥਰ ਮੌਕਾ ਮਿਲਿਆ ਸੀ।
ਹਾਂਜੀ, ਇਦੋਂ ਵੱਡੀ ਭਾਜੀ ਮੈਨੂੰ ਲੱਗਦਾ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਐਗਜ਼ਾਮਪਲ ਨਹੀਂ ਹੋਣੀ ਕਿਤੇ ਵੀ ਕੋਈ ਹਿੰਦੂ ਬੰਦਾ ਮਸਜਿਦ ਦੀ ਨੀਂਹ ਪੱਥਰ ਰੱਖਦਾ ਹੋਵੇ, ਤੇ ਐਡਾ ਵੱਡਾ ਸਤਿਕਾਰ ਸਾਡੇ ਵਾਸਤੇ ਜੇ ਦਿੱਤਾ ਤਾਂ ਇਹਨਾਂ ਨੇ ਇੱਕ ਸਮਾਜ ਨੂੰ ਮੈਸੇਜ ਦੇਣ ਵਾਸਤੇ ਹੀ ਦਿੱਤਾ ਵਾ। ਰਖਾਉਣ ਨੂੰ ਤਾਂ ਕਿਸੇ ਹੋਰ ਤੋਂ ਵੀ ਰਖਾਈ ਜਾ ਸਕਦੀ ਸੀ, ਅਗਰ ਮੇਰੇ ਤੋਂ ਅ, ਰਖਾਇਆ ਨੀਂਹ ਪੱਥਰ ਤਾਂ ਇਹ ਇੱਕ ਸਮਾਜ ਨੂੰ ਮੈਸੇਜ ਆ ਵੀ ਅਸੀਂ ਸਾਰੇ ਅਮਨ ਸ਼ਾਂਤੀ ਪਸੰਦ ਲੋਕ ਆ, ਅਸੀਂ ਅਮਨ ਸ਼ਾਂਤੀ ਚਾਹੁੰਦੇ ਆ। ਤੇ ਜਿਹੜੀਆਂ ਕੋਈ ਮੰਨ ਲਓ ਰਾਜਨੀਤਿਕ ਪਾਰਟੀਆਂ ਨੇ ਜਾਂ ਕੋਈ ਅ, ਸਮਾਜ ਵਿਰੋਧੀ ਲੋਕ ਨੇ, ਇਹ ਉਹਨਾਂ ਵਾਸਤੇ ਮੈਸੇਜ ਆ, ਅਸੀਂ ਸਾਰੇ ਇੱਕ ਆ।
ਫਾਰੂਕ ਹੈ, ਉਹਨਾਂ ਵੱਲੋਂ ਇੱਕ ਐਂਬੂਲੈਂਸ ਜਿਹੜੀ ਹੈ ਉਹ ਲਿੱਤੀ ਗਈ ਹੈ ਤਾਂ ਕਿ ਫ੍ਰੀ ਸੇਵਾ ਜਿਹੜੀ ਹੈ ਬਿਮਾਰਾਂ ਦੀ ਕੀਤੀ ਜਾ ਸਕੇ, ਔਰ ਕਿਤੇ ਵੀ ਐਮਰਜੈਂਸੀ ਦੇ ਵਿੱਚ ਦੇਸ਼ ਦੇ ਲਈ, ਸਮਾਜ ਦੇ ਲਈ ਇਹਨੂੰ ਸਮਰਪਿਤ ਕੀਤਾ ਗਿਆ ਹੈ, ਨਾ ਕਿ ਕਿਸੇ ਇੱਕ ਖਾਸ ਧਰਮ ਜਾਂ ਕਿਸੇ ਤਬਕੇ ਦੇ ਲਈ। ਤੇ ਮੈਂ ਸਮਝਦਾ ਇੱਕ ਅੱਛਾ ਕਦਮ ਹੈ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਡਿਸਪੈਂਸਰੀ ਔਰ ਇੱਕ ਅੱਛਾ ਹਸਪਤਾਲ ਵੀ ਜਿਹੜਾ ਇੱਥੇ ਮਦਰਸੇ ਵੱਲੋਂ ਚਾਲੂ ਕਰ ਸਕਾਂਗੇ ਇਨਸ਼ਾਅੱਲਾ। ਔਰ ਮੈਂ ਉਮੀਦ ਕਰਦਾ ਹਾਂ ਕਿ ਜੋ ਭਾਈਚਾਰਾ ਅਹਿਮਦਗੜ੍ਹ ਦੇ ਹਿੰਦੂ ਭਰਾਵਾਂ ਨੇ, ਮੁਸਲਮਾਨ ਭਰਾਵਾਂ ਨੇ, ਸਿੱਖ ਭਰਾਵਾਂ ਨੇ, ਹੋਰ ਅਲੱਗ-ਅਲੱਗ ਜਿਹੜੇ ਤਬਕੇ ਇੱਥੇ ਰਹਿੰਦੇ ਨੇ, ਉਹਨਾਂ ਨੇ ਪੰਜਾਬ 'ਚ ਜਿਹੜੀ ਇੱਕ ਬੜੀ ਖੂਬਸੂਰਤ ਐਗਜ਼ਾਮਪਲ ਸੈੱਟ ਕੀਤੀ ਹੋਈ ਹੈ, ਇੱਕ ਮਿਸਾਲ ਕਾਇਮ ਕੀਤੀ ਹੋਈ ਹੈ ਕਿ ਅਹਿਮਦਗੜ੍ਹ ਦੇ ਵਿੱਚ ਅੱਜ ਤੱਕ ਸਾਰੇ ਮੁਹੱਬਤ ਨਾਲ ਰਹਿੰਦੇ ਨੇ ਔਰ ਇਹਨਾਂ ਦੀ ਆਪ।
ਇੱਕ ਦੂਸਰੇ ਨਾਲ ਮੇਲ ਮਿਲਾਪ ਜਿਹੜਾ ਹੈ, ਬੜਾ ਗਲਵੱਕੜੀ ਵਾਲਾ ਹੈ, ਬੜੀ ਮੁਹੱਬਤ ਵਾਲਾ ਹੈ। ਖੁਸ਼ੀ ਹੋਵੇ ਜਾਂ ਗਮੀ ਹੋਵੇ, ਹਮੇਸ਼ਾ ਇਹਨਾਂ ਨੇ ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਹੈ। ਔਰ ਪ੍ਰਧਾਨ ਸਾਹਿਬ ਵੀ ਮੌਜੂਦ ਨੇ ਮੇਰੇ ਨਾਲ ਇਸ ਵੇਲੇ, ਨਗਰ ਕੌਂਸਲ ਦੇ ਵਿਕਾਸ ਜੀ, ਔਰ ਮੈਂ ਜਿੱਥੇ ਤੱਕ ਇਹਨਾਂ ਨੂੰ ਹੁਣ ਤੱਕ ਦੇਖ ਰਿਹਾ, ਬੜੀ ਖੂਬਸੂਰਤੀ ਦੇ ਨਾਲ ਇਹ ਨਗਰ ਕੌਂਸਲ ਨੂੰ ਨਹੀਂ, ਇੱਥੇ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਪਏ ਨੇ। ਮੈਂ ਉਮੀਦ ਕਰਦਾ ਕਿ ਪੰਜਾਬ ਦੇ ਇਸ ਛੋਟੇ ਜਿਹੇ ਸ਼ਹਿਰ ਅਹਿਮਦਗੜ੍ਹ ਦੀ ਜਿਹੜੀ ਇਹ ਮੁਹੱਬਤ ਦੀ ਜਿਹੜੀ ਆਵਾਜ਼ ਹੈ, ਉਹ ਪੂਰੇ ਭਾਰਤ 'ਚ ਪਹੁੰਚੇਗੀ ਔਰ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਇਸ ਦੀ ਤਾਰੀਫ ਕਰਨਗੇ। ਧੰਨਵਾਦ ਜੀ।
ਇਮਾਮ ਸਾਹਿਬ, ਕਈ ਅ, ਅਜਿਹੇ ਲੋਕ ਹੁੰਦੇ ਜਿਹੜੇ ਫਿਰ ਵੀ ਅ, ਨਫ਼ਰਤਾਂ ਫੈਲਾਉਣ ਦਾ ਯਤਨ ਕਰਦੇ ਨੇ, ਉਹਨਾਂ ਲਈ ਅ, ਕੀ ਕਹੋ?
ਦੇਖੋ, ਮੈਂ ਇੱਕ ਕਹਿਣਾ ਹੁੰਦਾ ਅਕਸਰ ਗੱਲ, ਮੇਰਾ ਉਹਨੂੰ ਡਾਇਲੋਗ ਹੀ ਸਮਝ ਲਓ ਕਿ ਅਗਰ ਤੁਸੀਂ ਆਨਲਾਈਨ ਦੇਖਦੇ ਹੋ ਤੇ ਹਾਲਾਤ ਬੜੇ ਖਰਾਬ ਹੈ ਔਰ ਅਗਰ ਆਫਲਾਈਨ ਦੇਖਦੇ ਹੋ, ਹਾਲਾਤ ਬੜੇ ਸੋਹਣੇ ਹੈ। ਅਸੀਂ ਆਫਲਾਈਨ ਖੜੇ ਤੇ ਸਾਰੇ ਹਿੰਦੂ, ਸਿੱਖ, ਮੁਸਲਮਾਨ ਭਰਾ ਇਕੱਠੇ ਖੜੇ। ਅਗਰ ਤੁਸੀਂ ਆਨਲਾਈਨ ਹੀ ਰਹੋਗੇ ਚੌਵੀ ਘੰਟੇ ਤੇ WhatsApp, Facebook ਤੇ ਐਂ ਲੱਗਦਾ ਕਿ ਜਿੱਦਾਂ ਪਤਾ ਨਹੀਂ ਇੱਕ ਦੂਜੇ ਦੇ ਧਰਮਾਂ ਦੇ ਖਿਲਾਫ ਜੰਗ ਸ਼ੁਰੂ ਹੋ ਚੁੱਕੀ ਹੈ। ਇਸ ਲਈ ਜ਼ਿਆਦਾ ਸਮਾਂ ਆਫਲਾਈਨ ਆਪਣੇ ਮਿੱਤਰਾਂ ਨਾਲ ਗੁਜ਼ਾਰੋ। ਅਗਰ ਕੋਈ ਬੰਦਾ ਗਲਤ ਕੰਮ ਕਰਦਾ, ਕੋਈ ਲਕੀਰ ਖਿੱਚਦਾ, ਤੇ ਉਸ ਲਕੀਰ ਨੂੰ ਮਿਟਾਉਣ ਦੀ ਬਜਾਏ ਉਹ ਤੋਂ ਲੰਬੀ ਲਕੀਰ ਖਿੱਚੋ ਜਿਹੜੀ ਮੁਹੱਬਤ ਦੀ ਹੋਵੇ, ਭਾਈਚਾਰੇ ਦੀ ਹੋਵੇ, ਤਾਂ ਕਿ ਉਹ ਬੰਦਾ ਆਪਣੇ ਕੰਮ ਤੋਂ ਪਿੱਛੇ ਹਟ ਸਕੇ।
ਨਾਰੇ ਤਕਬੀਰ, ਨਾਰੇ ਤਕਬੀਰ। ਥੋੜਾ ਸਰਕਾਰਾਂ ਦਾ ਹੈ, ਪਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ, ਲੋਕਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਕਿ ਇਹੀ ਸੇਵਾ
ਅਸਲ ਜੀ ਕੀ ਹੈ ਕਿ ਦੇਖੋ, ਪੰਜਾਬ ਦੀ ਜਿਹੜੀ ਧਰਤੀ ਹੈ, ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਹੁਣ ਤੱਕ ਪੰਜਾਬ ਨੇ ਜੋ ਕੁਝ ਦਿੱਤਾ ਹੈ, ਚਾਹੇ ਬਾਬਾ ਸ਼ੇਖ ਫਰੀਦ ਹੋਣ, ਬੁੱਲੇ ਸ਼ਾਹ ਹੋਣ, ਚਾਹੇ ਸੰਤ ਕਬੀਰ ਜੀ ਹੋਣ, ਪੰਜਾਬ ਨੇ ਲੋਕਾਂ ਨੂੰ ਇਹ ਕਿਹਾ ਕਿ ਆਪ ਅਸੀਂ ਕੁਝ ਕਰਨਾ ਹੈ। ਪੰਜਾਬੀਆਂ ਨੇ ਜਿਹੜਾ ਰੈਵੋਲੂਸ਼ਨ ਹੈ, ਇਨਕਲਾਬ ਜਿਹੜਾ ਬਰਪਾ ਕੀਤਾ ਹੈ, ਉਹ ਕਦੀ ਸਰਕਾਰਾਂ ਨੇ ਨਹੀਂ ਕੀਤਾ। ਸਰਕਾਰ ਤਾਂ ਸਿਰਫ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਸਕਦੀ ਹੈ ਜਾਂ ਜ਼ਿਆਦਾ ਜ਼ਿਆਦਾ ਕੁਝ ਹੌਸਪੀਟੈਲਿਟੀ ਸਟਾਈਲ ਆਫ ਲਿਵਿੰਗ ਵਧਾਉਣ ਦੀ ਕੋਸ਼ਿਸ਼ ਕਰ ਸਕਦੀ ਹੈ, ਲੇਕਿਨ ਭਾਈਚਾਰਾ, ਦੁੱਖ ਦਰਦ ਤਾਂ ਲੋਕਾਂ ਨੇ ਆਪਸ 'ਚ ਹੀ ਵੰਡਣੇ। ਇਸ ਲਈ ਬਾਕੀ ਲੋਕਾਂ ਨੂੰ ਵੀ ਕਹਿਣਾ, ਜਿੱਦਾਂ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ 'ਚ ਤੁਸੀਂ ਮੰਦਰ ਟਰਸਟਾਂ 'ਚ ਜਾਓਗੇ, ਡਿਸਪੈਂਸਰੀਆਂ ਚੱਲ ਰਹੀਆਂ, ਐਂਬੂਲੈਂਸਾਂ ਬਣਾਈਆਂ ਹੋਈਆਂ, ਪ੍ਰਾਈਵੇਟ ਟਰਸਟ ਬਣਾਏ ਹੋਏ ਹੈ, ਤੇ ਇੱਕ ਅੱਛੀ ਰਿਵਾਇਤ ਹੈ, ਇਸ ਨੂੰ ਕਾਇਮ ਰੱਖਣਾ ਚਾਹੀਦਾ ਔਰ ਅੱਗੇ ਤੁਰਨਾ ਚਾਹੀਦਾ। ਕਿੰਤੂ ਪਰੰਤੂ ਦੀ ਬਜਾਏ ਪੋਜ਼ਿਟਿਵ ਵੇਵ ਦੇ ਵਿੱਚ ਸਾਨੂੰ ਸਾਰਿਆਂ ਨੂੰ ਅੱਗੇ ਜਾਣਾ ਚਾਹੀਦਾ।